PTC News ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਜੋ ਬੀਤੇ ਦਿਨ ਕਾਰ ਹਾਦਸਾ ਹੋਇਆ ਸੀ, ਕਾਰ ਨਹਿਰ ਦੇ ਵਿੱਚ ਡਿੱਗੀ ਸੀ, ਉਸ ਮਾਮਲੇ ਦੇ ਵਿੱਚ ਇੱਕ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆਇਆ। ਅਪਡੇਟ ਕੀ ਹੈ, ਤੁਹਾਨੂੰ ਉਹ ਵੀ ਦੱਸਾਂਗੇ, ਲੇਕਿਨ ਇੱਕ ਵਾਰ ਤੁਹਾਨੂੰ ਖਬਰ ਦੇ ਨਾਲ ਟੱਚ ਕਰਾ ਦਿੰਦੇ ਹਾਂ ਕਿ ਆਖਿਰਕਾਰ ਇਹ ਖਬਰ ਹੈ ਕੀ ਸੀ। ਦਰਅਸਲ ਬੀਤੇ ਦਿਨ ਇੱਕ ਕਾਰ ਦੇ ਵਿੱਚ ASI Jarmanjit Singh ਆਪਣੀ ਧੀ ਦੇ ਨਾਲ ਜਾ ਰਿਹਾ ਸੀ ਤੇ ਕਾਰ ਹਾਦਸੇ ਦਾ ਸ਼ਿਕਾਰ ਹੋ ਕੇ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਪਠਾਨਕੋਟ ਦੀਆਂ ਇਹ ਤਸਵੀਰਾਂ ਨੇ, ਵਿਜ਼ੂਅਲ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਜਦੋਂ ਨਹਿਰ ਦੇ ਵਿੱਚੋਂ ਕਾਰ ਨੂੰ ਕੱਢਿਆ ਗਿਆ ਸੀ ਉਹ ਤਸਵੀਰਾਂ ਦਿਖਾ ਰਹੇ ਹਾਂ। ਤੇ ਹੁਣ ਅਪਡੇਟ ਨਿਕਲ ਕੇ ਇਹ ਸਾਹਮਣੇ ਆ ਰਹੀ ਹੈ ਕਿ ਆਰੋਪ ਲੱਗਣੇ ਸ਼ੁਰੂ ਹੋ ਗਏ ਨੇ ਕਿ ਇਹ ਹਾਦਸਾ ਨਹੀਂ ਸੀ, ਜਾਣ ਬੁੱਝ ਕੇ ਕਾਰ ਨੂੰ ਨਹਿਰ ਦੇ ਵਿੱਚ ਸੁੱਟਿਆ ਗਿਆ ਸੀ। ASI ਖੁਦ ASI Jarmanjit Singh ਖੁਦ ਇਸ ਕਾਰ ਨੂੰ ਚਲਾ ਰਿਹਾ ਸੀ, ਨਾਲ ਉਸ ਦੀ ਅਠਾਰਾਂ ਸਾਲਾਂ ਦੀ ਧੀ ਬੈਠੀ ਸੀ। ਤੇ ਕੁਝ ਲੋਕਾਂ ਦੇ ਕਹਿਣ ਦੇ ਮੁਤਾਬਕ ਹੁਣ ਖਬਰਾਂ ਨਿਕਲ ਕੇ ਇਹ ਆ ਰਹੀਆਂ ਨੇ ਕਿ ਕਾਰ ਦੇ ਵਿੱਚ ਪਿਓ ਔਰ ਧੀ ਦੇ ਵਿੱਚ ਆਪਸ ਦੇ ਵਿੱਚ ਬਹਿਸਬਾਜ਼ੀ ਹੋ ਰਹੀ ਸੀ, ਉੱਚੀ ਉੱਚੀ ਆਵਾਜ਼ਾਂ ਆ ਰਹੀਆਂ ਸੀ ਤੇ ਥੋੜਾ ਜਿਹਾ ਹੀ ਅੱਗੇ ਜਾ ਕੇ ਕਾਰ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਤੇ ਦੇਖੋ ਤਸਵੀਰਾਂ, ਜਦੋਂ ਨਹਿਰ ਦੇ ਵਿੱਚੋਂ ਕਾਰ ਨੂੰ ਕੱਢਿਆ ਗਿਆ ਤੇ ਮੌਕੇ ਦੇ ਉੱਤੇ ਪਤਾ ਚੱਲਿਆ ਕਿ ਜੋ ASI ਹੈ ਖੁਦ ਤਾਂ ਕਾਰ ਦੇ ਵਿੱਚੋਂ ਨਿਕਲ ਕੇ ਬਾਹਰ ਆ ਗਿਆ ਸੀ, ਲੇਕਿਨ ਉਸ ਦੀ ਧੀ ਦੀ ਇੱਕ ਤਾਂ ਉਮਰ ਛੋਟੀ ਸੀ ਔਰ ਤੈਰਨਾ ਨਹੀਂ ਆਂਦਾ ਸੀ, ਔਰ ਤੀਸਰਾ ਨਹਿਰ ਵੀ ਇਸ ਥਾਂ ਦੇ ਉੱਤੇ ਖਾਸੀ ਜ਼ਿਆਦਾ ਡੂੰਘੀ ਸੀ, ਇਸ ਕਰਕੇ ਕਾਰ ਇੱਕੋ ਲਖਤ ਪਾਣੀ ਦੇ ਵਿੱਚ ਸਮਾ ਜਾਂਦੀ ਹੈ ਤੇ ਇਸ ਪਾਣੀ ਦੇ ਵਿੱਚ ਸਮਾਨ ਦੇ ਕਾਰਨ ਜੋ ਲੜਕੀ ਹੁੰਦੀ ਹੈ ਉਸ ਦੀ ਵੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤੇ ASI ਖੁਦ ਦੱਸਿਆ ਜਾਂਦਾ ਹੈ ਕਿ ਉਹ ਇੰਜਰਡ ਹੋ ਜਾਂਦਾ ਹੈ, ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਸੀ, ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਹੈ ਔਰ ਪੁਲਿਸ ਨੇ ਮਾਮਲਾ ਦਰਜ ਕੀਤਾ ਜਾਂ ਫਿਰ ਨਹੀਂ ਕੀਤਾ, ਇਹ ਇੱਕ ਵੱਡਾ ਸਵਾਲ ਹਲੇ ਵੀ ਬਣਿਆ ਹੋਇਆ, ਕਿਉਂਕਿ ਕੁਝ ਲੋਕ ਕਹਿ ਰਹੇ ਨੇ ਕਿ ਇਹ ਕੋਈ ਹਾਦਸਾ ਨਹੀਂ ਬਲਕਿ ਇਹ ਇੱਕ ਸਾਜ਼ਿਸ਼ ਹੈ। ਅਸੀਂ ਸਿੱਧਾ ਚੱਲਦੇ ਹਾਂ, ਮੁਕੇਸ਼ ਸੈਣੀ ਸਾਡੇ ਜੋ ਸਹਿਯੋਗੀ ਨੇ ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਜ਼ਿਆਦਾ ਜਾਣਕਾਰੀ ਅਸੀਂ ਉਹਨਾਂ ਤੋਂ ਹੀ ਲੈਂਦੇ ਹਾਂ। ਮੁਕੇਸ਼ ਜੀ, ਸਭ ਤੋਂ ਪਹਿਲਾਂ ਸਾਨੂੰ ਇਸ ਖਬਰ ਦੇ ਬਾਰੇ ਅਪਡੇਟ ਦੇ ਦਿਓ, ਕਿਉਂਕਿ ਹੁਣ ਐਸੇ ਸਵਾਲ ਉੱਠ ਰਹੇ ਨੇ ਕਿ ਇਹ ਕੋਈ ਹਾਦਸਾ ਨਹੀਂ ਸੀ ਬਲਕਿ ਜਾਣ ਬੁੱਝ ਕੇ ਕਾਰ ਨੂੰ ASI ਨੇ ਨਹਿਰ ਦੇ ਵਿੱਚ ਸੁੱਟਿਆ ਸੀ। ਕੀ ਇਹਦੇ ਵਿੱਚ ਸੱਚਾਈ ਹੈ, ਪਤਾ ਚੱਲ ਸਕਿਆ ਕੁਝ?
ਜੀ ਬਿਲਕੁਲ, ਜੇ ਗੱਲ ਕਰੀਏ ਇਸ ਪੂਰੇ ਮਾਮਲੇ ਦੀ ਤਾਂ ਜਿੱਥੇ ਕੱਲ ਤੱਕ ਇਸ ਪੂਰੇ ਮਾਮਲੇ ਦੇ ਵਿੱਚ ਇਹ ਲੱਗ ਰਿਹਾ ਸੀ ਕਿ ਇਹ ਇੱਕ ਹਾਦਸਾ ਹੈ, ਕਿ ਕਾਰ ਜਿਹੜੀ ਹੈ ਉਹ ਜਿਹੜਾ ASI ਹੈ ਉਹ ਆਪਣੀ ਬੇਟੀ ਦੇ ਨਾਲ ਜਾ ਰਿਹਾ ਸੀ ਅਤੇ ਇਹ ਹਾਦਸਾ ਵਾਪਰ ਗਿਆ, ਨਹਿਰ ਦੇ ਵਿੱਚ ਕਾਰ ਡਿੱਗੀ।
ਹੂੰ
ਯੂਬੀਡੀਸੀ ਨਹਿਰ ਦੇ ਵਿੱਚੋਂ ਉਸ ਲੜਕੀ ਦੀ ਮ੍ਰਿਤਕ ਦੇਹ ਨੂੰ ਬਾਹਰ ਕੱਢਿਆ ਗਿਆ, ਪ੍ਰਸ਼ਾਸਨ ਨੇ ਪੂਰੀ ਜਦੋਜਹਿਦ ਕੀਤੀ, ਪਾਣੀ ਬੰਦ ਕਰਵਾਇਆ ਗਿਆ।
ਹੂੰ ਜੀ
ਕੱਲ ਤੱਕ ਇਹ ਜ਼ਰੂਰ ਲੱਗ ਰਿਹਾ ਸੀ ਕਿ ਇਹ ਇੱਕ ਹਾਦਸਾ ਹੈ, ਪਰ ਪੁਲਿਸ ਜਿਹੜੀ ਹੈ ਜੋ ਹਜੇ ਤੱਕ ਇਨਵੈਸਟੀਗੇਸ਼ਨ ਸਾਹਮਣੇ ਨਿਕਲ ਕੇ ਆਈ ਹੈ, ਜੋ ਉੱਥੋਂ ਤੱਥ ਇਕੱਠੇ ਕੀਤੇ ਗਏ ਨੇ ਪੁਲਿਸ ਵੱਲੋਂ, ਜੋ ਪਤਾ ਚੱਲ ਰਿਹਾ ਸੋਰਸਿਸ ਦੇ ਹਵਾਲੇ ਤੋਂ ਵੀ ਕਿ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਇਸ ਨੂੰ ਸਾਜ਼ਿਸ਼ ਵੀ ਮੰਨ ਰਹੀ ਸੀ।
ਜੀ ਹੂੰ
ਜੋ ਉਸਦਾ ਪਿਤਾ ਸੀਗਾ ਲੜਕੀ ਦਾ, ਜੋ ASI ਹੈ ਪੰਜਾਬ ਪੁਲਿਸ ਦੇ ਵਿੱਚ, ਉਸਨੇ ਇਹ ਹਾਦਸਾ ਸਾਬਿਤ ਕਰਨ ਦੇ ਲਈ ਸ਼ਾਇਦ ਏਦਾਂ ਕੁਝ ਕੀਤਾ, ਕਿਉਂਕਿ ਪੁਲਿਸ ਨੂੰ ਜੋ ਹਜੇ ਤੱਕ ਜਾਣਕਾਰੀ ਮਿਲੀ ਹੈ ਉਹ ਹੈ ਕਿ ਜੋ ਉੱਥੋਂ ਦੇ ਸਥਾਨਕ ਲੋਕ ਸੀਗੇ ਉਹਨਾਂ ਨੇ ਦੱਸਿਆ ਕਿ ਇਹ ਦੋਵੇਂ ਜਿਹੜੇ ਆ ਕਾਫੀ ਦੂਰ ਤੋਂ ਲੜਦੇ ਆ ਰਹੇ ਸਨ ਔਰ ਕਾਫੀ ਉੱਚੀ ਉੱਚੀ ਕਾਰ ਦੇ ਵਿੱਚ ਰੌਲਾ ਪਾ ਰਹੇ ਸਨ, ਜਿਸ ਨੂੰ ਲੈ ਕੇ ਉਹਨਾਂ ਨੂੰ ਲੱਗ ਰਿਹਾ ਸੀ ਕਿ ਕਿਸੇ ਮਸਲੇ ਨੂੰ ਲੈ ਕੇ ਇਹਨਾਂ ਦੀ ਆਪਸੀ ਲੜਾਈ ਝਗੜਾ ਹੋ ਰਿਹਾ।
ਜੀ
ਔਰ ਜਿਸ ਰਸਤੇ ਤੇ ਜਿਹੜਾ ASI ਆਪਣੀ ਗੱਡੀ ਲੈ ਕੇ ਆ ਰਿਹਾ ਉਹ ਕੱਚਾ ਰਸਤਾ ਸੀਗਾ, ਉਸ ਦੇ ਨਾਲ ਪੱਕਾ ਰਸਤਾ ਵੀ ਸੀਗਾ ਜਿਹੜਾ ਕਿ ਨੈਸ਼ਨਲ ਹਾਈਵੇ ਤੇ ਨਿਕਲਦਾ ਸੀਗਾ, ਪਰ ਇਹ ਰਸਤਾ ਮਤਲਬ ਦੂਸਰੀ ਸਾਈਡ ਤੇ ਸੀਗਾ, ਦੂਸਰੀ ਪਟਰੀ ਸੀਗੀ ਜੋ ਕਿ ਕੱਚੀ ਸੀਗੀ।
ਹੂੰ ਓਕੇ
ਉਸ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਦੇ ਵਿੱਚ ਇਹ ASI ਜੋ ਹੈ ਇਹ ਆ ਰਿਹਾ ਹੈ, ਜੋ ਉਸ ਲੜਕੀ ਦਾ ਬਾਪ ਸੀਗਾ, ਜਿਸ ਨੂੰ ਲੈ ਕੇ ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਕਿਤੇ ਇਹ ਕੋਈ ਸਾਜ਼ਿਸ਼ ਤਾਂ ਨਹੀਂ ਸੀ।
ਹੂੰ
ਇਹ ਸਾਰੇ ਮਸਲੇ ਜਿਹੜੇ ਆ, ਸਾਰੇ ਮਾਮਲੇ ਜਿਹੜੇ ਆ, ਸਾਰੀ ਤਫਤੀਸ਼ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਫਿਲਹਾਲ ਹਜੇ ਇਸ ਪੂਰੇ ਮਸਲੇ ਤੇ ਪੁਲਿਸ ਨੇ ਕੋਈ ਵੀ ਖੁਲਾਸਾ ਨਹੀਂ ਕੀਤਾ।
ਜੀ ਜੀ
ਇੱਕ ਇੱਕ ਬੜੀ ਨਾਜ਼ੁਕ ਜਿਹੀ ਗੱਲ ਹੈ, ਬਾਪ ਬੇਟੀ ਦੀ ਗੱਲ ਹੈ, ਜਿਸ ਨੂੰ ਲੈ ਕੇ ਫਿਲਹਾਲ ਹਜੇ ਤੱਕ ਪੁਲਿਸ ਨੇ ਕੋਈ ਖੁਲਾਸਾ ਨਹੀਂ ਕੀਤਾ। ਪੂਰੇ ਤੱਥ ਇਕੱਠਾ ਹੋਣ ਤੋਂ ਬਾਅਦ ਹੀ ਪੁਲਿਸ ਕਿਸੇ ਨਤੀਜੇ ਤੇ ਪੁੱਜੇਗੀ। ਫਿਲਹਾਲ ਜਿਹੜੀ ਹਜੇ ਲੋਕਾਂ ਕੋਲੋਂ ਹੀ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਤੋਂ ਇਹ ਕਿਆਸ ਲਗਾਏ ਜਾ ਰਹੇ ਨੇ ਕਿ ਕਿ ਇਹ ਹਾਦਸਾ ਸੀ ਜਾਂ ਫਿਰ ਕੋਈ ਸਾਜ਼ਿਸ਼।
ਹੂੰ ਜੀ ਜੀ ਮੁਕੇਸ਼ ਜੀ, ਇਹ ਇੱਕ ਕਾਫੀ ਗੰਭੀਰ ਨਿਊਜ਼ ਹੈ। ਇਸ ਵਕਤ ਜੋ ਪੱਤਰਕਾਰ ਭਾਈਚਾਰਾ ਹੈ ਪੁਲਿਸ ਦੇ ਬੂਹੇ ਖੜਕਾ ਰਿਹਾ ਹੈ, ਅਪਡੇਟ ਲੈਣਾ ਚਾਹ ਰਿਹਾ। ਤੁਹਾਡੀ ਕੋਈ ਗੱਲਬਾਤ ਹੋਈ ਪੁਲਿਸ ਮਹਿਕਮੇ ਦੇ ਨਾਲ ਇਸ ਦੇ ਬਾਰੇ?
ਜੀ ਬਿਲਕੁਲ, ਜੇ ਗੱਲ ਕਰੀਏ ਪੁਲਿਸ ਡਿਪਾਰਟਮੈਂਟ ਦੇ ਨਾਲ ਤਾਂ ਪੁਲਿਸ ਡਿਪਾਰਟਮੈਂਟ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਕਰ ਰਿਹਾ, ਕਿਉਂਕਿ ਜਦ ਤੱਕ ਪੁਲਿਸ ਇਸ ਪੂਰੇ ਮਾਮਲੇ ਨੂੰ ਕਲੀਅਰ ਨਹੀਂ ਕਰੇਗੀ ਤਦ ਤੱਕ ਉਹ ਸਾਹਮਣੇ ਨਹੀਂ ਆ ਪਾਏਗਾ ਕਿ ਆਖਿਰ ਇਹ ਹਾਦਸਾ ਸੀ ਜਾਂ ਫਿਰ ਸਾਜ਼ਿਸ਼ ਸੀ।
ਹੂੰ
ਪਰ ਬਾਰ-ਬਾਰ ਪੁਲਿਸ ਨੂੰ ਜਿਹੜਾ ਆ ਫੋਨ ਕੀਤਾ ਜਾ ਰਿਹਾ, ਪੁਲਿਸ ਅਧਿਕਾਰੀਆਂ ਨੂੰ ਫੋਨ ਕੀਤੇ ਜਾ ਰਹੇ ਆ, ਪਰ ਹਜੇ ਤੱਕ ਕਿਸੇ ਨੇ ਵੀ ਇਸ ਗੱਲ ਦਾ ਜਵਾਬ ਨਹੀਂ ਦਿੱਤਾ।
ਹੂੰ
ਇਹ ਜੋ ਕੱਲ ਹਾਦਸਾ ਵਾਪਰਿਆ ਹੈ, ਇਹ ਕੀ ਗੱਲ ਹੈਗੀ ਹੈ, ਇਸ ਦੇ ਵਿੱਚ ਕੀ ਕਹਾਣੀ ਹੈ, ਜੇ ਉਹ ਦੋਵੇਂ ਪਿਓ ਧੀ ਲੜਦੇ ਆ ਰਹੇ ਸਨ ਤਾਂ ਕੀ ਗੱਲਬਾਤ ਸੀਗੀ ਜਾਂ ਕੀ ਖੁਲਾਸਾ ਅੱਗੇ ਹੋਇਆ ਹੈ, ਇਸ ਦੀ ਜਾਣਕਾਰੀ ਹਜੇ ਤੱਕ ਫਿਲਹਾਲ ਪੁਲਿਸ ਨੇ ਨਹੀਂ ਦਿੱਤੀ ਹੈ।
ਜੀ
ਇਹ ਜੋ ਗੱਲ ਵੀ ਸਾਹਮਣੇ ਜਾਂ ਸੋਰਸਿਸ ਤੋਂ ਪਤਾ ਲੱਗ ਰਹੀ ਹੈ ਉਹ ਸਿਰਫ ਔਰ ਸਿਰਫ ਉੱਥੋਂ ਦੇ ਜਿਹੜੇ ਲੋਕ ਸਨ ਉਹਨਾਂ ਥਰੂ ਹੀ ਲੱਗ ਰਹੀ ਹੈ, ਕਿਉਂਕਿ ਜਿਹੜੇ ਸਥਾਨਕ ਲੋਕ ਜਿਹੜੇ ਪੁੱਜ ਗਏ ਸਨ ਉਹਨਾਂ ਨੇ ਵੀ ਕਾਫੀ ਦੱਸਿਆ ਹੈ ਕਿ ਜਿਹੜੇ ਇਹ ਲੋਕ ਦੋਨੋਂ ਆ ਰਹੇ ਸਨ ਬਾਪ ਬੇਟੀ, ਉਹ ਕਾਫੀ ਦੂਰ ਤੋਂ ਹੀ ਜਿਹੜਾ ਹੈ ਰੌਲਾ ਪਾਉਂਦੇ ਆ ਰਹੇ ਸਨ।
ਹੂੰ ਹੂੰ
ਉਸ ਨੂੰ ਲੈ ਕੇ ਕਿਤੇ ਨਾ ਕਿਤੇ ਸਾਰੀ ਗੱਲ ਘੇਰੇ ਦੇ ਵਿੱਚ ਜ਼ਰੂਰ ਹੈ।
ਅੱਛਾ ਜੀ,
ਜੀ
ਜਿਸ ਤਰੀਕੇ ਨਾਲ ਘਟਨਾ ਨੂੰ ਚੌਵੀ ਘੰਟੇ ਤੋਂ ਜ਼ਿਆਦਾ ਬੀਤ ਗਏ ਨੇ, ਹੁਣ ਤੱਕ ਕੋਈ ਐਫ ਆਈ ਆਰ ਵਗੈਰਾ ਹੋਈ ਹੈ?
ਜੀ, ਜਿਸ ਤਰ੍ਹਾਂ ਗੱਲ ਕਰੀਏ ਐਫ ਆਈ ਆਰ ਦੀ, ਤਾਂ ਫਿਲਹਾਲ ਹਜੇ ਤੱਕ ਇਸ ਗੱਲ ਦਾ ਵੀ ਖੁਲਾਸਾ ਪੁਲਿਸ ਵੱਲੋਂ ਨਹੀਂ ਕੀਤਾ ਗਿਆ ਕਿ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਕੀਤੀ ਗਈ ਹੈ ਜਾਂ ਇਸ ਮਾਮਲੇ ਤੇ ਕੋਈ ਪੁੱਛਗਿੱਛ ਕੀਤੀ ਜਾ ਰਹੀ ਹੈ ਜਾਂ ਫਿਰ ਇਹ ਇੱਕ ਹਾਦਸਾ ਹੀ ਸੀ।
ਹੂੰ
ਇਸ ਚੀਜ਼ ਦਾ ਕਿਉਂਕਿ ਕੱਲ ਤੱਕ ਜੋ ਸਪੋਟ ਤੇ ਜੋ ਪੁਲਿਸ ਅਧਿਕਾਰੀ ਪੁੱਜੇ ਸਨ, ਉਹਨਾਂ ਨੂੰ ਜਿਸ ਤਰ੍ਹਾਂ ਉਸ ਵੇਲੇ ਮੌਕੇ ਦੀਆਂ ਹਾਲਾਤ ਸੀ, ਉਸ ਹਾਲਾਤਾਂ ਤੋਂ ਇਹ ਲੱਗਾ ਸੀਗਾ ਕਿ ਹਾਦਸਾ ਹੈ।
ਜੀ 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 ਜੀ
ਪਰ ਜਿਸ ਤਰ੍ਹਾਂ ਟਾਈਮ ਟਾਈਮ ਬੀਤਿਆ, ਉਸੇ ਤਰ੍ਹਾਂ ਹੀ ਕਾਫੀ ਗੱਲਾਂ ਵੀ ਸਾਹਮਣੇ ਨਿਕਲ ਕੇ ਆਈਆਂ, ਜਿਸ ਨੂੰ ਲੈ ਕੇ ਪੁਲਿਸ ਕਿਸੇ ਨਤੀਜੇ ਤੇ ਸ਼ਾਇਦ ਪਹੁੰਚਣਾ ਚਾਹੁੰਦੀ ਹੈ, ਜਿਸ ਕਰਕੇ ਹਜੇ ਤੱਕ ਕੋਈ ਇਨਫੋਰਮੇਸ਼ਨ ਜਿਹੜੀ ਆ ਪੁਲਿਸ ਵੱਲੋਂ ਨਹੀਂ ਦਿੱਤੀ ਗਈ।
ਜੀ ਬਹੁਤ ਬਹੁਤ ਸ਼ੁਕਰੀਆ ਪੂਰੀ ਜਾਣਕਾਰੀ ਦੇਣ ਦੇ ਲਈ। ਤਾਂ ਇੱਕ ਵਾਰ ਫਿਰ ਤੋਂ ਲੋਕਾਂ ਨੂੰ ਅਪਡੇਟ ਕਰ ਦਿੰਦੇ ਹਾਂ ਕਿ ਪਠਾਨਕੋਟ ਦੇ ਵਿੱਚ ਇੱਕ ਵੱਡਾ ਹਾਦਸਾ ਹੋਇਆ ਸੀ। ਹੁਣ ਇਸ ਹਾਦਸੇ ਦੇ ਪਿੱਛੇ ਕਈ ਸਵਾਲ ਵੀ ਖੜੇ ਹੋ ਰਹੇ ਨੇ, ਕਿਉਂਕਿ ਜੋ ਪੁਲਿਸ ਮੁਲਾਜ਼ਮ ਗੱਡੀ ਚਲਾ ਰਿਹਾ ਸੀ ਉਹ ਬਟਾਲੇ ਦੇ ਵਿੱਚ ਐਜ਼ ਏ ਏਐਸਆਈ ਤੈਨਾਤ ਹੈ ਜਰਮਨਜੀਤ ਸਿੰਘ, ਤੇ ਉਹ ਕਾਰ ਚਲਾ ਰਿਹਾ ਸੀ, ਨਾਲ ਉਸਦੀ ਅਠਾਰਾਂ ਸਾਲਾਂ ਦੀ ਧੀ ਵੀ ਬੈਠੀ ਸੀ। ਕੱਲ ਤੱਕ ਕਈ ਖਬਰਾਂ ਸੀ ਕਿ ਇੱਕ ਐਕਸੀਡੈਂਟ ਹੋਇਆ, ਆਪਣੀ ਧੀ ਦੇ ਨਾਲ ਉਹ ਕਾਰ ਸਮੇਤ ਹੀ ਨਹਿਰ ਦੇ ਵਿੱਚ ਡਿੱਗ ਜਾਂਦਾ ਹੈ, ਖੁਦ ਬਾਹਰ ਆ ਜਾਂਦਾ, ਉਸਦੇ ਥੋੜੇ ਬਹੁਤੀਆਂ ਸੱਟਾਂ ਲੱਗਦੀਆਂ ਨੇ, ਇਲਾਜ ਉਹਦਾ ਜਾਰੀ ਹੁੰਦਾ, ਲੇਕਿਨ ਉਸਦੀ ਜੋ ਧੀ ਹੁੰਦੀ ਹੈ ਉਹ ਡੁੱਬ ਕੇ ਪੂਰੀ ਹੋ ਜਾਂਦੀ ਹੈ। ਲੇਕਿਨ ਹੁਣ ਚੌਵੀ ਘੰਟੇ ਬੀਤਣ ਤੋਂ ਪਹਿਲਾਂ ਪਹਿਲਾਂ ਹੀ ਐਸੇ ਸਵਾਲ ਵੀ ਉੱਠਣੇ ਸ਼ੁਰੂ ਹੋ ਗਏ ਨੇ। ਕੁਝ ਲੋਕ ਦੱਸ ਰਹੇ ਨੇ ਕਿ ਦੋਹਾਂ ਦੇ ਵਿੱਚ, ਪਿਓ ਔਰ ਧੀ ਦੇ ਵਿੱਚ ਬਹਿਸਬਾਜ਼ੀ ਚੱਲ ਰਹੀ ਸੀ ਤੇ ਉਸ ਤੋਂ ਬਾਅਦ ਜੋ ਪਿਓ ਏਐਸਆਈ ਹੈ ਉਸਨੇ ਜਾਣਬੁੱਝ ਕੇ ਕਾਰ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਸੀ ਤੇ ਆਪ ਛਾਲ ਮਾਰ ਕੇ ਬਚ ਗਿਆ। ਠੀਕ ਹੈ, ਥੋੜੀਆਂ ਬਹੁਤੀਆਂ ਸੱਟਾਂ ਲੱਗੀਆਂ, ਲੇਕਿਨ ਜੋ ਉਸਦੀ ਧੀ ਹੈ ਉਸਦੀ ਮੌਤ ਹੋ ਜਾਂਦੀ ਹੈ। ਲੇਕਿਨ ਇਸ ਵਕਤ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਇਹ ਕਲੀਅਰ ਨਹੀਂ ਹੋ ਸਕਿਆ ਕਿ ਇਹ ਜਾਣਬੁੱਝ ਕੇ ਕੀਤਾ ਗਿਆ ਹਾਦਸਾ ਸੀਗਾ ਜਾਂ ਫਿਰ ਇੱਕ ਅਸਲ ਦੇ ਵਿੱਚ ਹੀ ਇਹ ਹਾਦਸਾ ਸੀਗਾ। ਇਹ ਸਵਾਲ ਖੜੇ ਹੋ ਰਹੇ ਨੇ ਜਿਨ੍ਹਾਂ ਦਾ ਜਵਾਬ ਇਸ ਵਕਤ ਲੋਕ ਮੰਗ ਰਹੇ ਨੇ। ਲੇਕਿਨ ਘਟਨਾਕ੍ਰਮ ਦੇ ਸਮੇਂ ਜੋ ਤਸਵੀਰਾਂ ਸੀ ਅਸੀਂ ਉਹ ਤੁਹਾਨੂੰ ਦਿਖਾ ਰਹੇ ਹਾਂ, ਕਿਵੇਂ ਨਹਿਰ ਦੇ ਵਿੱਚੋਂ ਕਾਰ ਨੂੰ ਕੱਢਿਆ ਜਾਂਦਾ ਹੈ ਔਰ ਕਾਰ ਦੇ ਵਿੱਚ ਉਸ ਦੀ ਧੀ ਵੀ ਹੁੰਦੀ ਹੈ। ਉਹ ਅਸੀਂ ਤੁਹਾਨੂੰ ਤਸਵੀਰਾਂ ਨਹੀਂ ਦਿਖਾ ਰਹੇ ਕਿਉਂਕਿ ਉਹ ਤਸਵੀਰਾਂ ਤੁਹਾਨੂੰ ਵੀ ਵਿਚਲਿਤ ਕਰ ਸਕਦੀਆਂ ਨੇ। ਅਠਾਰਾਂ ਸਾਲ ਦੀ ਧੀ ਸੀ ਜਿਸ ਦੀ ਮ੍ਰਿਤਕ ਇਸ ਵਕਤ ਡੈੱਡ ਬੋਡੀ ਕਾਰ ਦੇ ਵਿੱਚ ਹੀ ਹੈ, ਅਸੀਂ ਉਹ ਤਸਵੀਰਾਂ ਨਹੀਂ ਦਿਖਾ ਰਹੇ। ਏਐਸਆਈ ਖੁਦ ਛਾਲ ਮਾਰ ਕੇ ਬਚ ਜਾਂਦਾ ਹੈ, ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ, ਉਸ ਦਾ ਇਲਾਜ ਜਾਰੀ ਹੈ, ਲੇਕਿਨ ਧੀ ਦੀ ਮੌਤ ਹੋ ਜਾਂਦੀ ਹੈ। ਹੁਣ ਤੱਕ ਐਫ ਆਈ ਆਰ ਹੋਈ ਜਾਂ ਫਿਰ ਨਹੀਂ ਹੋਈ, ਇਹ ਹਾਦਸਾ ਸੀ ਜਾਂ ਫਿਰ ਇੱਕ ਐਕਸੀਡੈਂਟ ਸੱਚਮੁੱਚ ਦੇ ਵਿੱਚ ਹੋਇਆ, ਕਈ ਸਵਾਲ ਖੜੇ ਹੋ ਰਹੇ ਨੇ ਜਿਨ੍ਹਾਂ ਦਾ ਜਵਾਬ ਹਾਲੇ ਤੱਕ ਨਹੀਂ ਮਿਲ ਸਕਿਆ।
ਬਲੀਨੋ ਬਲੀਨੋ ਨਹੀਂ ਨਹੀਂ ਆਈ ਟਵੰਟੀ ਆਈ ਟਵੰਟੀ
ਭਾਈ ਟੁੱਟ ਜਾਣਾ, ਟੁੱਟ ਜਾਣਾ, ਧਿਆਨ ਨਾਲ। ਕੰਧ ਡਾਊਨ ਕਰ।
ਕੁੜੀ ਵਿੱਚ ਕੁੜੀ ਵਿੱਚ।
ਜਦੋਜਹਿਦ ਤੋਂ ਬਾਅਦ ਜਿਹੜੇ ਇਹਦੇ ਵਿੱਚ ਇੱਕ ਬੰਦੇ ਨੂੰ ਤਾਂ ਬਚਾ ਲਿਆ ਗਿਆ, ਜਿਹਨਾਂ ਦਾ ਨਾਂ ਜਰਮਨਜੀਤ ਸਿੰਘ ਆ, ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਬਟਾਲੇ ASI ਤੈਨਾਤ ਆ। ਔਰ ਉਹਨਾਂ ਦੀ ਜਿਹੜੀ ਬੇਟੀ ਆ, ਕਿਉਂਕਿ ਪਾਣੀ ਜ਼ਿਆ- ਕਾਫੀ ਜ਼ਿਆਦਾ ਸੀ, ਕਾਰ ਜਿਹੜੀ ਉਹ ਡਰੋਨ ਹੋ ਚੁੱਕੀ ਸੀ, ਥੱਲੇ ਡੁੱਬ ਚੁੱਕੀ ਸੀ, ਇਸ ਕਰਕੇ ਬਿਨਾਂ ਹਾਈਡਰਾ ਤੋਂ, ਬਿਨਾਂ ਕ੍ਰੇਨ ਦੀ ਮਦਦ ਤੋਂ ਉਹਨੂੰ ਬਾਹਰ ਨਹੀਂ ਸੀ ਨਿਕਾਲਿਆ ਜਾ ਸਕਦਾ। ਤੋ ਉਹ ਬੱਚੀ ਦੀ ਅੰਦਰ ਕਾਰ ਦੇ ਅੰਦਰ ਜਿਹੜੀ ਹੈਗੀ ਮੌਤ ਹੋ ਗਈ ਆ। ਬੱਚੀ ਦੀ ਉਮਰ ਤਕਰੀਬਨ ਅਠਾਰਾਂ ਸਾਲ ਦੀ ਆ ਤੇ ਦੋਨੋਂ ਬਾਪ ਤੇ ਬੇਟੀ ਆ। ਤੇ ਇਹਦੇ ਕਾਰਨਾਂ ਦਾ ਅਸੀਂ ਤਫਤੀਸ਼ ਕਰ ਰਹੇ ਹਾਂ। ਸਾਡੀਆਂ ਟੀਮਸ ਜਿਹੜੀਆਂ ਉਹ ਪਹੁੰਚ ਚੁੱਕੀਆਂ, ਤਫਤੀਸ਼ ਕਰ ਰਹੇ ਹਾਂ ਕੀ ਕਾਰਨ ਆ, ਕਿਸ ਕਾਰਨ ਇਹ ਕਾਰ ਕਿਵੇਂ ਅੰਦਰ ਗਈ ਨਹਿਰ ਦੇ, ਉਹ ਸਾਰੀ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ।
ਸਰ, ਜਿਹੜੇ ਦੂਸਰੇ ਸੀਗੇ, ਉਹ ਉਹਨਾਂ ਦੀ ਹਾਲਤ ਕਿੱਦਾਂ ਦੀ ਹੈ?
ਹੁਣ ਦੱਸਦੇ ਕਿ ਉਹ ਹੋਸ਼ ਵਿੱਚ ਆ ਗਏ, ਹਸਪੀਟਲ ਉਹਨਾਂ ਨੂੰ ਐਡਮਿਟ ਕਰਾਇਆ ਗਿਆ ਸੀਗਾ, ਉਹ ਹੋਸ਼ 'ਚ ਆ ਗਏ ਆ ਤੇ ਸਾਰੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਫਿਰ ਜੈਸੀ ਸਾਨੂੰ ਅ, ਅ, ਹੋਏਗੀ ਕਾਰਵਾਈ, ਉਹ ਉਸ ਤਰ੍ਹਾਂ ਦੀ ਕਾਰਵਾਈ ਕਰ ਦਿੱਤੀ ਜਾਏਗੀ।